ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਦਿਆਲਪੁਰਾ ਮਿਰਜੇ ਕਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਤੁਹਾਡੇ ਵਾਸਤੇ ਇੱਕ ਗਰਮੀਆਂ ਦਾ ਤੋਹਫਾ ਲੈ ਕੇ ਆਏ ਆ ਜੀ, ਚੰਗੇ ਦੁੱਧ ਵਾਲੀ ਆ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਵਰਕ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ ਸੀਗਾ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਸਾਹਿਲ ਹੈ ਜੀ ਤੇ ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਮੋਬਾਈਲ ਨੰਬਰ ਜੀ।
9915433763 ਹੈ। ਮੇਰੇ ਪਿਤਾ ਜੀ ਦਾ ਨੰਬਰ ਹੈ 99151 51748। ਤੇ ਪਿੰਡ ਦੇ ਵਿੱਚ ਜਦੋਂ ਵੀ ਵੀਰੇ ਕੋਈ ਆਉਂਦਾ ਹਨਾ, ਗਾਜੂ ਵਪਾਰੀ ਦੇ ਨਾਂ ਦੇ ਘਰ ਪੁੱਛ ਕੇ ਆ ਸਕਦਾ।
ਗਾਜੂ ਵਪਾਰੀ, ਠੀਕ ਹੈ ਜੀ।
ਹਾਂਜੀ ਹਾਂਜੀ
ਹੁਣ ਇੱਕ ਐਨੀਮਲ ਹੀ ਰਹਿ ਗਿਆ ਫਿਰ ਵੀਰੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਬਾਕੀ ਮੇਰੇ ਆਉਣ ਤੋਂ ਠੀਕ ਆ, ਬਾਹਰ ਜਾਣੀ, ਅਦਰ ਸਟੇਟ ਜਾਣੀ।
ਇਹ ਮੰਨ ਲਓ ਕਿ ਜਾਣਗਾ ਬਾਹਰ, ਅਦਰ ਸਟੇਟ ਜਾਣਗਾ।
ਠੀਕ ਆ, ਜਿਹੜੀ ਆਪਾਂ ਵੈੜ ਰਹਿ ਗਈ ਹੈ ਵੀਰੇ, ਸੂਆ ਕਿੰਨਵਾਂ ਜੀ?
ਇਹ ਮਾਲਕਾਂ ਦੇ ਦੱਸਣ ਮੁਤਾਬਕ ਬਾਈ ਗੁੰਮਟੀ ਗਾਂ ਪਿੰਡ ਦੀ ਗਾਂ ਆ, ਨਾਲ ਹੀ ਪਿੰਡ ਆ, ਠੀਕ ਹੈ, ਉੱਥੋਂ ਲਈ ਆ।
ਨਾਲ ਹੀ ਪਿੰਡ ਹੈ ਜੀ। ਠੀਕ ਆ, ਹਾਂ,
ਮਾਲਕਾਂ ਦੇ ਦੱਸਣ ਮੁਤਾਬਕ ਦੂਜਾ ਗਾ, ਤੁਸੀਂ ਤੀਜਾ ਮੰਨ ਕੇ, ਹਾਂ, ਆਪ ਦੀ ਤੁਸੀਂ ਤਸੱਲੀ ਜਿਵੇਂ ਮਰਜ਼ੀ ਕਰ ਲਿਓ।
ਜਿਹੜਾ ਮਰਜ਼ੀ ਮੰਨ ਲਓ। ਹਾਂ, ਕਦੋਂ ਸੂਈ ਹੈ ਵੀਰੇ?
ਬਾਈ ਇਹ ਕੱਲ ਸੂਈ ਆ, ਮਗਰ ਦਿੱਤਾ ਬੱਚਾ ਜੀ, ਇਹਨੇ ਨਾੜੂਆ ਨਾਲ ਆ ਦੇਖੋ।
ਬੱਚਾ ਕੀ ਦਿੱਤਾ ਜੀ? ਠੀਕ ਆ, ਬੱਚੇ ਦਾ ਨਾੜੂਆ ਵੀ ਬਾਕੀ ਗਿੱਲਾ ਹੀ ਹੈ ਜੀ। ਠੀਕ ਆ ਵੀਰੇ, ਜੀਆਰ ਦੀ ਕੰਪਲੀਟ ਹੈ ਜੀ।
ਹਾਂ, ਆ ਦੇਖੋ ਬਾਈ, ਸਾਰੀ ਫੋਟੋ ਵੀਡੀਓ ਦਿਖਾਵਾਂਗੇ ਆਪਾਂ।
ਠੀਕ ਆ, ਪ੍ਰੂਫ ਮਿਲੂਗਾ ਪ੍ਰੋਪਰ।
ਹਾਂ, ਸਾਰਾ ਪ੍ਰੂਫ ਮਿਲੂਗਾ, ਕੋਈ ਕੋਈ ਗੱਲ ਨਾ ਰਹੇ ਵੀ ਅਗਲੇ ਦੇ ਮਨ ਦੇ ਵਿੱਚ ਸ਼ੰਕਾ ਨਾ ਰਹੇ ਕਿ ਬਈ ਆਏ ਆ ਵੀ ਜੇਰ ਕੋਈ ਕਤਰਾ ਪਤਰਾ ਕੁਛ ਨਹੀਂ ਇਹਦੇ ਅੰਦਰ।
ਠੀਕ ਆ, ਠੀਕ ਆ। ਕਿੰਨਾ ਬੋਲਾ ਜੋਖ ਦਾਂਗੇ ਆਪਾਂ?
ਬਾਈ ਅੱਜ 13 ਕਿਲੋ ਬੋਲਾ ਤਿਆਰ, ਜਮਾ ਜੋਖਣ ਵਾਲਾ ਤਿਆਰ ਆ।
ਜੋਖ ਕੇ ਦੇ ਦਾਂਗੇ। ਮਾਰਨਿੰਗ ਕਿੰਨੇ ਵਜੇ ਚਵਾਈ ਕੀਤੀ ਹੈ ਵੀਰੇ?
ਮਾਰਨਿੰਗ ਬਾਈ ਕਰੀ ਆ 7 ਵਜੇ।
ਹੁਣ 10:20 ਹੋ ਗਏ ਆ, ਘੰਟੇ 3 ਹੀ ਹੋਏ ਆ ਵੀਰੇ ਹਜੇ। ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀਗਾ ਜੀ।
ਹਾਂਜੀ ਹਾਂਜੀ।
ਥਣਾਂ ਦੀ ਗਾਰੰਟੀ ਹੈ ਜੀ।
ਮਸਲੂ ਤੋਰ ਕੇ ਬਾਈ ਧਾਰਾਂ ਮਰਾਵਾਂਗੇ, ਅਗਲੇ ਦੇ ਮਨ ਦੇ ਵਿੱਚ ਇਹ ਗੱਲ ਰਹੀ ਨਾ।
ਠੀਕ ਆ, ਠੀਕ ਆ, ਠੀਕ ਆ।
ਹਾਂ ਵੀ ਹਾਂ, ਉਹ ਗੱਲ ਦੇ ਵਿੱਚ ਮਨ ਦੇ ਵਿੱਚ ਅਗਲੇ ਦੇ।
ਸੀਲ ਸਲੱਗ ਆ ਫੁੱਲ, ਕਿਉਂਕਿ ਪਤਾ ਕੀ ਗੱਲ ਹੋ ਜਾਂਦੀ ਵੀਰੇ, ਜਿਹੜੀ ਇਹ ਬਰੀਡ ਹੁੰਦੀ ਆ, ਕਈ ਵਾਰ ਵੀਰ ਕਿਸੇ ਨੂੰ ਵਹਿਮ ਹੋ ਜਾਂਦਾ ਬਈ ਗਰਮ ਨਾ ਹੋਵੇ।
ਹਾਂਜੀ ਹਾਂਜੀ। ਆਹ ਹੁਣ ਤੁਹਾਡੇ ਸਾਹਮਣੇ ਹੀ ਆ, ਬੱਚਾ ਵੀ ਖੋਲੀ ਫਿਰਦਾ ਛੋਟੂ ਆ ਇੱਧਰ।
ਹਾਂ, ਬੱਚਾ ਵੀ ਖੋਲੀ ਫਿਰਦਾ। ਬਾਕੀ ਆਪਾਂ
ਬੱਚਾ ਆਪਣਾ ਛੋਟਾ ਹੀ ਆ, 14 ਸਾਲਾਂ ਦਾ ਇਹੀ, ਕਈ ਵਾਰ ਚੋ ਲੈਂਦਾ, ਕਈ ਵਾਰੀ ਮੈਂ ਬਾਹਰ ਆਸੇ ਆਸੇ ਪਾ ਦਿੰਦਾ।
ਠੀਕ ਆ, ਕਈ ਵਾਰ ਬਾਹਰ ਅੰਦਰ ਹੁੰਦਾ ਬੰਦਾ।
ਹਾਂ ਲਓ,
ਠੀਕ ਆ ਵੀਰੇ, ਲਓ ਜੀ, ਸੀਲ ਸਲੱਗ, ਕੱਦ ਵੱਢ ਦੀ ਪੂਰੀ ਚੰਗੀ ਆ।
ਹਾਂ ਹਜੇ ਮੰਨ ਲਓ ਕਿ ਇਹ ਸੂਆ ਜਾਂ ਮੰਨੀ ਬਿੱਠੀ ਆ ਹਜੇ ਗਾਂ, ਠੀਕ ਹੈ, ਹਜੇ ਖਾ ਪੀ ਕੇ ਬਹਿਣ ਨੇ ਰਾਜੀ ਹੋ ਜਾਣਾ, ਬਾਕੀ ਦੁੱਧ ਤੇ ਵੀ ਫੇਰ ਹੀ ਆਉਣਾ ਬਾਈ ਹਜੇ।
ਠੀਕ ਆ, ਸਹੀ ਗੱਲ ਹੈ ਜੀ। ਠੀਕ ਆ, ਮੋੜ ਲਿਆਈ ਵੀਰੇ।
ਹਾਂ ਛੋਟੂ ਲਿਆ ਵਾਪਿਸ
ਤੇ ਜਿਹੜਾ ਉਹ ਟੈਮਕਣਾ ਜਾਂ ਉਹ ਵੈਸੇ ਹੀ ਆ ਵੀਰੇ ਥਣਾਂ ਦੇ ਨਾਲ, ਉਹ ਵੈਸੇ ਹੀ ਆ ਜਾਂਦਾ, ਦੁੱਧ ਵਾਲੇ ਨਾਗ ਦੇ ਹੀ ਆਉਂਦਾ, ਪਰ ਉਹ ਸਹੀ ਗੱਲ ਆ ਜੇ ਮਾੜਾ ਮੋਟਾ ਆ ਜਾਂਦਾ, ਪਰ ਹੁੰਦਾ ਦੁੱਧ ਵਾਲੇ ਨਾਗ ਦੇ, ਜੇ ਦੁੱਧ ਕੱਢੂਗੀ ਫੇਰ ਹੀ ਵੀਰੇ ਆਊਗੀ।
ਕਿਹੜਾ? ਹਾਂ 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 ਹਾਂ, ਇਹ ਤਾਂ ਗੱਲ ਹੁਣ ਤੁਹਾਨੂੰ ਵੀ ਪਤਾ ਹੀ ਆ ਬਾਈ, ਹੁਣ ਮਾੜਾ ਮੋਟਾ ਤਾਂ ਆਈ ਜਾਂਦਾ ਹੁਣ ਦੁੱਧ ਹੀ। ਹਾਂ ਬਾਈ, ਮਾਲਕਾਂ ਨੇ ਦੱਸਣ ਦਾ ਆਪਣੇ ਗਵਾਂਢ ਪਿੰਡ ਦੀ ਗਾਂ ਜੀ, ਠੀਕ ਹੈ, ਮਾਲਕ ਕਹਿੰਦੇ ਵੀ ਇਹ 16-17 ਲੀਟਰ ਦੁੱਧ ਦਿੱਤਾ, ਕੋਈ ਬੰਦਾ ਯਾਰ 15 15 16 ਮੰਨ ਕੇ ਲੈ ਲੈ ਯਾਰ, ਮੱਝਾਂ ਵਰਗਾ ਦੁੱਧ ਆ, ਪੂਰਾ ਵਧੀਆ ਦੁੱਧ ਹੈ ਇਹਦਾ,
ਹਾਂਜੀ, ਹਾਂ, ਠੀਕ ਆ। ਮੱਝਾਂ ਵਰਗਾ ਦੇਊ 15, ਇਹਦਾ 15 ਕਿਲੋ ਤੇ HF ਦੇ 30 ਕਿਲੋ ਇੱਕ ਬਰਾਬਰ ਬਰਾਬਰ ਆ ਜੀ।
30 ਕਿਲੋ ਬਰੋਬਰ ਆ ਜਾਵਾ। ਹਾਂ
ਠੀਕ ਆ, ਹੁਣ ਬੱਚਾ ਲਾ ਕੇ ਧਾਰਾ ਵੀ ਵੀਰੇ ਮਰਾਈ ਦੇਈ, ਕਿਉਂਕਿ ਵੈਸੇ ਤਾਂ ਮਾਰਨਿੰਗ ਚਵਾਈ ਕੀਤੀ ਸੀਗੀ, ਪਰ ਫੇਰ ਵੀ ਤੁਹਾਨੂੰ ਧਾਰਾ ਮਰਾਈ ਦਿੰਨੇ ਆ, ਕਿਉਂਕਿ ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਉਂਦਾ ਤਾਂ ਉਹਦੇ ਵਾਸਤੇ ਸੌਖਾ ਹੋ ਜਾਂਦਾ, ਤਸੱਲੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਛੋਟੂ ਥਾਂ ਲੇਕਿਨ ਅਗਲੇ ਦੇ ਤਸੱਲੀ ਹੋ ਜਾਂਦੀ ਆ ਬਾਈ ਯਾਰ। ਹਾਂ ਹਾਂ ਬਾਈ, ਨਿਆਣਾ ਤਾਂ ਬਾਈ ਇਹਨੇ ਨਿਆਣਾ ਤਾਂ ਗਾਂ ਦੇ ਪਾਉਣਾ ਜ਼ਰੂਰੀ ਹੁੰਦਾ ਹੈਗਾ।
ਨਿਆਣਾ ਪਾਉਂਦੇ ਹੁੰਨੇ ਵੀਰੇ? ਜ਼ਰੂਰੀ ਹੁੰਦਾ, ਜ਼ਰੂਰੀ ਹੁੰਦਾ ਨਿਆਣਾ ਪਾਉਣਾ, ਕੋਈ ਵੀ ਆ, ਚਾਹੇ HF ਹੀ ਆ, ਹੱਕ ਆ ਨਿਆਣਾ ਪਾਉਣ ਦਾ।
ਹਾਂ, ਕੋਈ ਹੱਕ ਬਾਈ ਹਰੇਕ ਗਾਂ ਦੇ ਪਾਉਣ ਦਾ ਹੀ ਹੁੰਦਾ।
ਠੀਕ ਆ।
ਹਾਂ,
ਲਓ ਜੀ, ਜਿਵੇਂ ਕੋਈ ਮਰਜ਼ੀ ਬੈਠ ਜੇ।
ਆਹ ਦੇਖੋ ਜੀ, ਕੋਈ ਐਡੀ ਗੱਲਬਾਤ ਹੈ ਨਹੀਂ ਗਾਂ।
ਲਓ ਨਾ ਜੀ ਨਾ,
ਇਹੋ ਜਿਹੀ ਜਿਹੜੀ ਨਸਲ ਹੁੰਦੀ ਹੈ ਨਾ, ਬਹੁਤ ਘੱਟ ਮੰਨ ਲਓ ਕੀ ਉਹ ਕਰਦੀ ਹੁੰਦੀ ਹੈ ਇਹ।
ਉਹੋ ਜੀ ਹੁੰਦੀ ਤਾਂ ਬਈ ਨਿਆਣਾ ਹੀ ਨਹੀਂ ਪਾਉਣ ਦੇਣ ਸੀ।
ਨਿਆਣੇ ਨਹੀਂ ਸੀ ਪਾਉਣ ਦੇਣਾ ਇਹਨੇ।
ਲਓ ਕਰੋ ਚੈੱਕ। ਪਸਮਾ ਕੇ ਵੀਰੇ ਥਣ ਵੀ ਸੋਹਣਾ ਕੱਢੇ ਹੁੰਦੀ ਹੋਊਗੀ।
ਹਾਂ, ਹਜੇ ਬਾਈ ਤੁਸੀਂ ਆਪ ਹੀ 7 ਵਜੇ ਚੋਈ ਵੀ ਆ ਬਾਈ ਹਜੇ ਹੁਣ।
ਹਾਂ, ਤਾਂ ਘੰਟੇ ਦਾ ਤਿੰਨ ਹੀ ਹੋਏ ਆ।
ਹਾਂ, ਘੰਟੇ ਤਾਂ ਹਜੇ 3 ਹੋਏ ਆ, ਬਾਕੀ ਬੋਲੇ ਚ ਗਾਂ ਹਜੇ ਯਾਰ।
ਸਹੀ ਗੱਲ, ਬੌਲੇ ਚ ਗਾਂ ਜੀ ਅੱਜ।
ਹਾਂ, ਬਾਕੀ ਬਾਈ ਪਤਾ ਗਰਮੀ ਆ, ਗਾਂ ਨਾ ਸੁਰਖੀ ਮਾਰਨ ਲੱਗ ਜਾਂਦੀ ਆ।
ਇਹ ਤਾਂ ਗੱਲ ਹੈਗੀ ਜੀ, ਬਾਹਲਾ ਦੁੱਧ ਛੱਡਦੇ ਆ ਫਿਰ ਉਹ ਗਰਮੀ।
ਹਾਂ, ਜੇ ਬਾਹਲਾ ਦੁੱਧ ਛੱਡਦੇ ਆ ਹੁਣ ਹਨਾ, ਇਹ ਉਸ ਹਿਸਾਬ ਨਾਲ ਬਰੋਬਰ ਜਿਹਾ ਦੁੱਧ ਛੱਡਣਾ ਪੈਂਦਾ।
ਸਹੀ ਗੱਲ ਹੈ ਜੀ।
ਹਾਂ,
ਬਸ ਥੋੜਾ ਘਣਾ ਛੱਡ ਕੇ ਬਾਕੀ ਸਾਫ਼ ਕਰਤੀ ਸੀਗੇ,
ਸਾਫ਼ ਕਰਦੇ ਆ ਕਿਉਂਕਿ ਗਰਮੀ ਦੇ ਵਿੱਚ ਨਾ ਗਾਂ ਸੁਰਖੀ ਮਾਰ, ਲਾਲ ਜਿਹਾ ਜਿਹੜਾ ਬਲੱਡ ਵਾਲਾ ਆਉਣ ਲੱਗ ਜਾਂਦਾ ਗਾਂ ਦੇ ਵਿੱਚ। ਆ ਸਾਡੀ ਇਹ ਸਿੰਗਾਂ ਵਾਲੀ ਗਾਂ ਦੇ ਆਉਣ ਲੱਗ, ਹਾਂ, ਸਿੰਗਾਂ ਵਾਲੀ ਗਾਂ ਦੇ ਆਉਣ ਲੱਗ ਗਈ ਸ਼ਿਕਾਇਤ ਇਸ ਗੱਲ ਦੇ ਬਾਅਦ ਗਰਮੀ ਦੇ ਵਿੱਚ ਬਾਹਲਾ ਵੀ ਗਾਂ ਦਾ ਦੁੱਧ ਛੱਡਣਾ ਮਾੜਾ ਹੁੰਦਾ।
ਉਹ ਪ੍ਰੋਬਲਮ ਆਉਣ ਲੱਗ ਜਾਂਦੀ ਆ। ਠੀਕ ਆ ਜੇ, ਠੀਕ ਆ, ਮਾੜਾ ਹੁੰਦਾ ਜੀ।
ਹਾਂ,
ਬਾਕੀ ਵੀਰੇ ਦੂਜੇ ਤੀਜੇ ਡੰਗ ਦਾ ਸਾਫ਼ ਕਰ ਹੀ ਦੇਵੇ ਗਾਂ ਤਾਂ, ਇੱਕ ਅੱਧਾ ਡੰਗ ਛੱਡ ਲਵੇ, ਉਦੋਂ ਬਾਅਦ ਤਾਂ ਸਾਫ਼ ਕਰ ਦੇਵੇ, ਉਨੀ ਛੇਤੀ ਦੁੱਧ ਤੇ ਆਉਂਦਾ ਕਰਮ ਵਾਲਾ ਪਸ਼ੂ।
ਸਾਫ਼ ਕਰ। ਹਾਂ ਬਾਈ, ਹਾਂ, ਸਾਫ਼ ਕਰ ਦੇਵੇ। ਹਾਂ, ਛੋਟੂ ਬੰਦ ਆ ਗਏ।
ਤੇ ਬਾਕੀ ਆ ਪਸਮਾ ਕਰਿਆ ਜੀ, ਬੰਦ ਜੀ ਬੱਚਾ ਪਸਮਾ ਕਰਿਆ ਜੀ। ਹੁਣ ਥਣਾਂ ਦਾ ਸਾਈਜ਼ ਚੈੱਕ ਕਰੋ, ਐਨ ਟੌਪ ਦਾ, ਪੂਰਾ ਮੋਟਾ, ਮੁੱਠੀ ਮੁੱਠੀ ਵਾਲਾ ਥਣ ਕੱਢਿਆ ਹੀ ਕਰਮ ਵਾਲੀ।
ਹਾਂ, ਪੂਰਾ ਵਧੀਆ ਮੋਟਾ ਥਣ ਲਾ। ਹਾਂ, ਬੁੜੀਆਂ ਜੇ ਮਰਜ਼ੀ ਚੋਣ ਵਾਲਾ
ਲੈ ਚਵਾਈ ਚੈੱਕ ਕਰੋ, ਮੋਟੀ ਗੰਨੇ ਵਰਗੀ ਪੋਲੀ ਆ ਵੀਰੇ ਚਵਾਈ ਵੇ।
ਜਾ। ਮੈਂ ਕਿਹਾ ਯਾਰ ਬਾਈ ਯਾਰ ਲੈ ਐਡੀ ਘੈਂਟ ਚਵਾਈ।
ਲਓ ਬਾਲਟੀ 'ਚ ਜਦੋਂ ਪੈਂਦੀ ਉਹ ਖੜਕਾ ਹੁੰਦਾ ਹੋਊਗਾ ਬਈ।
ਹਾਂ, ਲੈ
ਹਾਂ ਲਓ, ਆਹ ਚਵਾਈ ਕਿਸੇ ਕਿਸੇ ਵੈੜ ਨੂੰ ਹੀ ਲੱਗੀ ਹੁੰਦੀ ਹੈ।
ਲੈ ਹੁਣ ਗਾਂ ਯਾਰ ਬਾਈ ਯਾਰ ਸੀਲ ਠੰਡੀ ਗਾਂ ਯਾਰ, ਕੋਈ ਗੱਲ ਆਪਾਂ ਨਿਆਣਾ ਪਾਈ ਆ ਹੁਣ ਲੈ, ਕੋਈ ਗੱਲ ਨਹੀਂ, ਕੋਈ ਕਿਸੇ ਕੋਈ ਗੱਲਬਾਤ ਨਹੀਂ ਹੈਗੀ ਗਾਂ ਨੂੰ।
ਲੈ ਅੱਛਾ, ਠੰਡੀ ਸੀ। ਹਾਂ ਇਹ ਵੀ ਗੱਲ ਹੈ ਜੀ, ਗੱਲ ਹੀ ਕੋਈ ਜਿਵੇਂ ਮਰਜ਼ੀ ਬੈਠੇ।
ਦੇਖੋ ਆਹ ਦੇਖੋ ਲੈ ਲੈ ਬੋਲਾ ਖੱਟਾ ਪੂਰਾ।
ਬੋਲਾ ਹੈ ਤਾਂ ਪੂਰਾ ਖੱਟਾ ਪਾਟਦਾ ਇਹ ਚਾਹ 'ਚ ਨਹੀਂ ਪੈਂਦਾ ਹਜੇ।
ਹਾਂ, ਨਾ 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 ਬਾਈ, ਤਾਜੀ ਸੂਈ ਵਹਿੜ ਆ, ਕੋਈ ਗਾਂ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਠੀਕ ਹੈ, ਹਾਂਜੀ। ਆ ਜਿਹੜਾ ਮੇਨ ਗੱਲ ਬਈ ਸੀਲਸ ਲੱਗਦੀ, ਦੁੱਧ ਤਾਂ ਹੁੰਦਾ ਸੇਵਾ ਦਾ।
ਸੀਲ ਸਲਾਗਾ ਗਾਂ, ਇਹ ਗਾਂ ਦੇ ਵਿੱਚ ਇਹੀ ਗੱਲ ਵੱਡੀ ਹੁੰਦੀ ਆ ਬਾਈ, ਸੀਲ ਸਲੱਗ ਹੋਵੇ ਬਹੁਤ ਫਰਕ ਪੈ ਜਾਂਦਾ ਗਾਂ।
ਹਾਂ ਬਹੁਤ ਫਰਕ ਪੈ ਜਾਂਦਾ
ਗਾਂ ਬਾਈ ਤੁਸੀਂ ਮੰਨ ਲਓ ਕਿ 20 ਲੀਟਰ ਵਾਲੀ ਗਾਂ ਵੀ ਮਿਲ ਜੂ ਤੁਹਾਨੂੰ, ਲੱਤ ਮਾਰਦੀ ਫਿਰ ਉਹਦਾ ਕੋਈ ਸਵਾਦ ਨਹੀਂ ਗਾਂ ਦਾ।
ਜੇ ਲੱਤ ਹੀ ਮਾਰਦੀ ਚੋਏ ਚਵਾਏ ਚ ਫਿਰ ਫਾਇਦਾ। ਹਾਂ ਚੋਏ ਚਵਾਏ ਦਾ ਫਾਇਦਾ ਵੀ ਕੀ ਹੈ।
ਜੇ ਹੁਣ ਗਾਂ ਹੁਣ ਮੰਨ ਲਾ ਕਿ ਇਹਨੇ 15-16 ਲੀਟਰ ਵੀ ਦੁੱਧ ਦਿੱਤਾ ਤੇ ਇਹਨੇ ਗਾਂ ਨੇ ਖੜ ਕੇ ਹੁਣ ਦੁੱਧ ਚਵਾਤਾ, ਬੁੜੀਆਂ ਜੇ ਮਰਜ਼ੀ ਆਪਣੀ ਭੈਣ ਕੋਈ ਮਾਤਾ ਜੇ ਮਰਜ਼ੀ ਚੋਈ ਚੱਲੇ ਬਾਲਟੀ
ਹਾਂਜੀ ਹਾਂ, ਕੋਈ ਆਪਦਾ ਤੁਰਿਆ ਹੁੰਦਾ 2 ਮਿੰਟਾਂ ਚ ਚੋ ਕੇ ਬਸ।
ਚੋਕੇ ਵਗ। ਹਾਂ, ਕੋਈ ਪਹਿਲਾਂ ਮੂਹਰੋਂ ਫੜ ਬੰਨ ਬਹੁਤ ਕੁਛ ਕਰਨਾ ਪੈਂਦਾ।
ਠੀਕ ਆ, ਫਿਰ ਮੱਥੇ 'ਚ ਵੱਜਣ ਦਾ ਵੀ ਡਰ ਆ।
ਹਾਂ, ਮੱਥੇ ਦੇ ਵਿੱਚ ਬਾਲਟੀ ਜਿਹੜੀ ਮੰਨ ਲਾ ਗੇਟ 'ਚ ਹੀ ਰੱਖੇ ਜਿਹੜੀ।
ਸਹੀ ਗੱਲ ਆ ਜੀ।
ਹਾਂ, ਉਹਦੇ ਨਾਲ ਤਾਂ ਮੰਨ ਲਾ ਸੌਖੀ ਆ ਵੀ ਬਾਕੀ ਇਹਦਾ ਰੇਟ ਵੀ ਜਾਇਜ਼ ਹੀ ਆ, ਕੋਈ ਬਾਹਲਾ ਮੁੱਲ ਨਹੀਂ ਹੈ, ਬਾਹਲਾ ਬਸ ਛੋਟਾ ਹੀ ਮੁੱਲ ਆ।
ਜੇ ਕਿੰਨਾ ਜਾਇਜ਼ ਛੋਟੀ ਜਿਹੀ ਡਿਮਾਂਡ। ਹਾਂ
ਠੀਕ ਹੈ, ਬਸ ਲੈਣ ਦੇਣੀ ਆ ਬਸ 55,000 ਰੁਪਿਆ ਆਫਰ ਹੀ ਆ ਬਸ।
ਆਫਰ ਹੀ ਆ, ਮੱਝ ਮਿਲਣੀ 55,000 ਚ ਤੇ ਗਾਂ ਮੱਝ ਗਾਂ ਨੇ।
ਹਾਂ ਹਾਂ, ਮੱਝ ਮਿਲਣੀ ਆ, ਗਾਂ ਨਹੀਂ। ਆਪਾਂ ਗਾਂ ਮੰਨ ਕੇ ਨਾ ਲਓ ਕੋਈ ਵੀ ਭਰਾ 15-16 ਲੀਟਰ ਵਾਲੀ।
ਹਾਂ ਮੱਝ ਮੰਨ ਕੇ ਲਓ, 7-8 ਫੈਟ ਦਾ ਦੁੱਧ ਦੇਣਾ ਇਹਨੇ।
ਹਾਂ, ਬਾਕੀ ਆਕੀ ਹਾਂ, ਬਾਕੀ ਇੱਕ ਗੱਲ ਹੋਰ ਆ ਬਾਈ, ਮੈਂ ਤੁਹਾਨੂੰ ਗੱਲ, ਇਹ ਨਸਲ ਆ ਜਿਹੜੀ ਚੋਲਸਤਾਨੀ ਚ ਆ।
ਹਾਂ। ਅੱਛਾ।
ਚੋਲਸਤਾਨੀ ਨਸਲ ਆਪਣੇ ਮਿਲਦੀ ਨਹੀਂ ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚ ਆ, ਚੋਲਸਤਾਨ ਦੇ ਵਿੱਚ, ਉਧਰ ਪਾਕਿਸਤਾਨ।
ਹੈ ਨੀ। ਆਪਣੀ ਨਸਲੀ ਬਰੀਡ ਹੀ ਨਹੀਂ ਉਹ ਜੀ, ਇਹ ਬਾਹਰਲੀ ਬਰੀਡ ਹੈ।
ਹਾਂ ਬਾਕੀ ਜਿਹੜਾ ਵੀਰ ਇਹ ਗਾਂ ਰੱਖੂਗਾ, ਮੈਂ ਕਹਿੰਦਾ 5-7 ਸੂਏ ਗਾਂ ਘਰੋਂ ਨਹੀਂ ਕੱਢਦਾ ਇਹੋ ਜਿਹੀ ਗਾਂ ਦਾ।
ਹਾਂ। ਵੇਚਦਾ ਨਹੀਂ, ਇੱਕ ਦੋ ਬੱਚੇ ਲੈ ਲਏ ਤੇ ਧੰਨ ਧੰਨ ਹੋ ਜੂਗੇ।
ਤਣ ਤਣ ਹੋ ਜਾਣੀ ਹੈ ਬਾਈ ਗਾਂ, ਕਿਉਂਕਿ ਆਪਣੇ ਮੱਝਾਂ ਵਰਗਾ ਦੁੱਧ ਹੋ ਜਾਣਾ ਫੈਟ ਦਾ।
ਹਾਂ।
ਜਿਵੇਂ ਮੰਨ ਲਾ ਕਿ ਆਪਣਾ ਕਿਸੇ ਛੋਟੇ ਭਰਾ ਨੇ ਨਵਾਂ ਕੋਈ ਕੰਮ ਸਟਾਰਟ ਕਰਦਾ, ਉਹਦੇ ਵਾਸਤੇ ਕੋਈ ਚੱਕਰ ਨਹੀਂ, ਕੋਈ ਗਾਂ ਨਹੀਂ ਬਿਮਾਰ ਹੁੰਦੀ।
ਹੂੰ। ਸਹੀ ਗੱਲ ਇਹ
ਐਚਐਫ ਗਾਂ ਹੁਣ ਜਿਵੇਂ ਤੁਸੀਂ ਦੇਖਦੇ ਹੋ ਸਾਡੇ ਕੋਲ ਤਾਂ ਆਹ ਹੁਣ ਤਾਂ ਵਪਾਰ ਆ ਬਾਈ, ਹੁਣ ਗਰਮੀ ਦੇ ਵਿੱਚ ਬਹੁਤ ਢਿੱਲੀਆਂ ਬਹੁਤ ਹੁੰਦੀਆਂ,
ਉਹ ਟਰੀਟਮੈਂਟ ਆ। ਢਿੱਲੀਆਂ ਬਹੁਤ, ਉਹਦਾ ਵੀਰੇ ਪਹਿਰਾ ਦੇਣ ਵਾਲੀ ਗੱਲ ਆ ਉਹ ਤੇ
ਪਹਿਰਾ ਦੇਣ ਵਾਲੀ ਆ। ਹੁਣ ਜਿਵੇਂ ਕੋਈ ਨਵਾਂ ਬੰਦਾ ਕੰਮ ਸਟਾਰਟ ਕਰਦਾ ਜਾਂ ਘਰੇ ਚੋਣ ਨੂੰ ਲੈਣੀ ਆ, ਉਹਦੇ ਵਾਸਤੇ ਸਾਰਿਆਂ ਨਾਲੋਂ ਬੈਸਟ ਹੈ ਇੱਕ।
ਬਹੁਤ ਵਧੀਆ ਚੀਜ਼ ਹੈ ਜੀ।
ਹਾਂ,
ਠੀਕ ਆ। ਬਾਕੀ ਛੋਟਾ ਜਿਹਾ ਭਾਅ ਹੈ 55,000 ਰੁਪਿਆ, ਮਾਨਤਾਨ ਉਹਦੇ ਚੋਂ ਕਰ ਦੋ।
ਬਾਕੀ ਬਾਈ ਪਤਾ ਕੀ ਗੱਲ ਆ, ਹੁਣ ਆਪਾਂ ਇਸ ਗੱਲ ਦੇ ਵਿੱਚ ਇਹ ਵੀ ਗੱਲ ਮੈਂ ਨਾਲ ਦੱਸਦਾ, ਇਹਦੇ ਵਿੱਚ ਬਸ ਛੋੜ ਛੱਪੇ ਵਾਲੀ ਗੱਲ ਹੀ ਆ।
ਹੂੰ। ਕੋਈ ਸੌਦੇ 'ਚ ਨਾ ਪਵੇ।
ਹਾਂ, ਜੇ ਮੁੱਲ ਕਰਾਉਣਾ ਤਾਂ 65,000 ਰੁਪਿਆ।
ਠੀਕ ਆ, 55,000 ਚ ਮਾਨਤਾਨ ਹੋ ਜਾਊਗਾ ਜੀ।
ਹਾਂ, ਬਾਕੀ ਯਾਰ ਵੀਰੇ ਛੋਟੇ ਮੁੱਲ ਦੀ ਗਾਂ, ਜਿਹੜਾ ਮਰਜੀ ਛੋਟਾ, ਕਿਸੇ ਛੋਟਾ ਜ਼ਿਮੀਦਾਰ, ਵੱਡਾ ਜ਼ਿਮੀਦਾਰ, ਜੇ ਮਰਜੀ ਚੋਣ ਨੂੰ ਘਰੇ ਲੈ ਸਕਦਾ।
ਗਰਮੀਆਂ ਦਾ ਤੋਹਫਾ ਫਰਿੱਜ ਗਰਮ। ਹੂੰ। ਸਹੀ ਗੱਲ ਹੈ।
ਹਾਂ, ਕੋਈ ਐ ਨਹੀਂ ਵੱਡੇ ਮੁੱਲ ਵਾਲਾ ਕੋਈ ਪਸ਼ੂ ਨਹੀਂ ਹੈਗਾ ਇਹ।
ਠੀਕ ਹੈ ਜੀ, ਧੰਨਵਾਦ ਵੀਰੇ।
ਹਾਂ।